ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਮੈਂ ਹਾਂ ਸ਼ਗੁਨ। ਮਿਊਜ਼ਿਕ ਇੰਡਸਟਰੀ ਦੇ ਨਾਲ ਜੁੜੀ ਵੱਡੀ ਖਬਰ ਇਸ ਵੇਲੇ ਸਾਹਮਣੇ ਆ ਰਹੀ ਹੈ। ਕੁਝ ਸਮਾਂ ਪਹਿਲਾਂ Pinky Dhaliwal ਤੇ Sunanda Sharma ਦਾ ਮਾਮਲਾ ਸਭ ਨੇ ਵੇਖਿਆ ਸੀਗਾ। ਸੋਸ਼ਲ ਮੀਡੀਆ ਤੇ ਬਹੁਤ ਸਾਰੀ ਚਰਚਾ ਹੋਈ ਸੀਗੀ ਤੇ Pinky Dhaliwal ਦੀ ਗ੍ਰਿਫਤਾਰੀ ਵੀ ਹੋਈ ਸੀਗੀ। Sunanda Sharma ਨੇ ਇਲਜ਼ਾਮ ਲਗਾਏ ਸਨ, ਲਾਈਵ ਆ ਕੇ ਵੀਡੀਓ ਸਾਂਝੀ ਕੀਤੀ ਸੀਗੀ। ਪ੍ਰੋਡਿਊਸਰ Pinky Dhaliwal ਦੇ ਖਿਲਾਫ ਬਹੁਤ ਸਾਰੇ ਬਿਆਨ Sunanda Sharma ਦੇ ਵੱਲੋਂ ਦਿੱਤੇ ਗਏ ਸੀਗੇ ਕਿ ਜਿਹੜੇ ਉਹਨਾਂ ਦੇ ਬਣਦੇ ਹੱਕ ਨੇ, Pinky Dhaliwal ਦੇ ਵੱਲੋਂ Sunanda Sharma ਨੂੰ ਨਹੀਂ ਦਿੱਤੇ ਜਾ ਰਹੇ। ਤੇ ਹੁਣ ਜਿਹੜੀ ਵੱਡੀ ਖਬਰ ਇਸ ਦੇ ਨਾਲ ਜੁੜਦੀ ਹੋਈ ਸਾਹਮਣੇ ਆ ਰਹੀ ਹੈ, Sunanda Sharma ਤੇ Pinky Dhaliwal ਦਾ ਸਮਝੌਤਾ ਹੋ ਚੁੱਕਿਆ ਹੈ। ਪਟੀਸ਼ਨ ਪਾਈ ਸੀਗੀ ਕੋਰਟ ਦੇ ਵਿੱਚ ਔਰ ਕੋਰਟ ਨੇ ਵੀ ਉਸ ਪਟੀਸ਼ਨ ਨੂੰ ਮਨਜ਼ੂਰੀ ਦੇ ਦਿੱਤੀ ਹੈ ਔਰ ਦੋਨਾਂ ਦਾ ਸਮਝੌਤਾ ਹੋ ਚੁੱਕਿਆ ਹੈ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ Pinky Dhaliwal ਤੇ Sunanda Sharma ਦੁਬਾਰਾ ਤੋਂ ਕੰਮ ਕਰਦੇ ਹੋਏ ਇਕੱਠੇ ਨਜ਼ਰ ਆਉਣਗੇ ਜਾਂ ਨਹੀਂ। ਜਦ Sunanda Sharma ਨੇ ਆਵਾਜ਼ ਚੁੱਕੀ ਸੀਗੀ ਕਿ Pinky Dhaliwal ਦੇ ਵੱਲੋਂ ਬਣਦੇ ਹੱਕ Sunanda Sharma ਨੂੰ ਨਹੀਂ ਦਿੱਤੇ ਗਏ, Pinky Dhaliwal ਦੇ ਵੱਲੋਂ ਨਾਜਾਇਜ਼ Sunanda Sharma ਦੇ ਉੱਪਰ ਇਲਜ਼ਾਮ ਲਗਾਏ ਜਾ ਰਹੇ ਨੇ, ਤਾਂ ਕਾਫੀ ਸਾਲਾਂ ਬਾਅਦ Sunanda Sharma ਨੇ ਆਪਣੀ ਭੜਾਸ ਸੋਸ਼ਲ ਮੀਡੀਆ ਰਾਹੀਂ ਕੱਢੀ ਸੀਗੀ। ਲਾਈਵ ਆ ਕੇ ਇੱਕ ਵੀਡੀਓ ਸਾਂਝਾ ਕੀਤਾ ਸੀਗਾ, ਜਿਸ ਦੇ ਵਿੱਚ Sunanda Sharma ਨੇ ਹੱਡ ਬੀਤੀ ਦੱਸੀ ਸੀਗੀ ਕਿ ਕਿਸ ਤਰੀਕੇ ਦੇ ਨਾਲ Pinky Dhaliwal ਦੇ ਘਰ ਦੇ ਵਿੱਚ ਉਹ ਰਹਿੰਦੇ ਸਨ ਤੇ ਕਿਸ ਤਰੀਕੇ ਦੇ ਨਾਲ ਉਹ ਕੰਮ ਕਰਦੇ ਸਨ। ਸਾਰੀਆਂ ਗੱਲਾਂ ਸੋਸ਼ਲ ਮੀਡੀਆ ਰਾਹੀਂ Sunanda Sharma ਨੇ ਦੱਸੀਆਂ ਸੀਗੀਆਂ ਆਪਣੇ ਫੈਨਸ ਨੂੰ ਔਰ ਉਸ ਤੋਂ ਬਾਅਦ Pinky Dhaliwal ਦੀ ਜਾਂਚ ਸ਼ੁਰੂ ਹੁੰਦੀ ਹੈ, ਉਸ ਤੋਂ ਬਾਅਦ ਗ੍ਰਿਫਤਾਰੀ ਵੀ ਹੁੰਦੀ ਹੈ Pinky Dhaliwal ਦੀ। ਤਾਂ ਹੁਣ Pinky Dhaliwal ਤੇ Sunanda Sharma ਦੇ ਵਿੱਚ ਸਮਝੌਤਾ ਹੋ ਚੁੱਕਿਆ ਹੈ। ਜਦ Sunanda Sharma ਨੇ ਇਹ ਸਟੈਪ ਚੁੱਕਿਆ ਸੀਗਾ ਤਾਂ ਬਹੁਤ ਸਾਰੇ Punjabi Industry ਦੇ ਅਜਿਹੇ ਗਾਇਕ ਸਨ ਜਿਹੜੇ ਸਾਹਮਣੇ ਆਏ ਸਨ। ਗਾਇਕ ਕਾਕਾ ਦੇ ਵੱਲੋਂ ਵੀ Pinky Dhaliwal ਦੇ ਉੱਪਰ ਕਾਫੀ ਸਾਰੇ ਇਲਜ਼ਾਮ ਲਗਾਏ ਗਏ ਸਨ, ਪ੍ਰੈਸ ਕਾਨਫਰੰਸ ਕੀਤੀ ਗਈ ਸੀਗੀ। ਉਹਨਾਂ ਨੇ ਵੀ ਦੱਸਿਆ ਸੀਗਾ ਕਿ Pinky Dhaliwal ਦੇ ਵੱਲੋਂ ਵਾਕਈ ਧੋਖਾਧੜੀ ਕੀਤੀ ਜਾਂਦੀ ਹੈ। ਪਰ ਕੁਝ ਸਮੇਂ ਬਾਅਦ ਹੀ Pinky Dhaliwal ਤੇ ਗਾਇਕ ਕਾਕਾ ਦੇ ਵਿੱਚ ਸਮਝੌਤਾ ਹੋ ਗਿਆ ਸੀਗਾ, ਜਿੱਥੇ ਮਾਮਲਾ ਬਿਲਕੁਲ ਠੰਡਾ ਪੈ ਚੁੱਕਿਆ ਸੀਗਾ। ਤੇ ਹੁਣ ਇਹ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ Sunanda Sharma ਤੇ Pinky Dhaliwal ਦੇ ਵਿੱਚ ਸਮਝੌਤਾ ਹੋ ਚੁੱਕਿਆ ਹੈ। ਪਟੀਸ਼ਨ ਕੋਰਟ ਦੇ ਵਿੱਚ ਪੈਂਦੀ ਹੈ, ਜਿੱਥੇ ਦੋਨਾਂ ਦੇ ਵੱਲੋਂ ਇਹ ਜ਼ਿਕਰ ਕੀਤਾ ਗਿਆ ਸੀਗਾ ਕਿ Sunanda Sharma ਨੇ ਇਹ ਕਿਹਾ ਸੀਗਾ ਕਿ Pinky Dhaliwal ਦੇ ਵੱਲੋਂ ਇਹ ਸਭ ਕੁਝ ਕੀਤਾ ਗਿਆ। ਉਧਰੋਂ Pinky Dhaliwal ਦੇ ਹੱਕ ਦੇ ਵਿੱਚ ਵੀ ਬਹੁਤ ਸਾਰੇ ਲੋਕ ਜਿਹੜੇ ਸਾਹਮਣੇ ਆਏ ਸਨ। ਸੰਗਦਿਲ 47 ਜੋ ਕਾਫੀ ਲੰਬਾ ਸਮਾਂ Pinky Dhaliwal ਦੇ ਨਾਲ ਰਹੇ, ਉਹਨਾਂ ਨੇ ਜ਼ਿਕਰ ਕੀਤਾ ਸੀਗਾ ਕਿ ਪਿੰਕੀ ਅਜਿਹਾ ਕੁਝ ਵੀ ਨਹੀਂ ਕਰ ਸਕਦਾ, ਸੁਨੰਦਾ ਉਹਨਾਂ ਦੇ ਘਰ ਦੇ ਵਿੱਚ ਬਹੁਤ ਚੰਗੇ ਤਰੀਕੇ ਦੇ ਨਾਲ ਰਹਿੰਦੀ ਰਹੀ ਹੈ। ਸੋ ਕਾਫੀ ਬਿਆਨਬਾਜ਼ੀ ਸੋਸ਼ਲ ਮੀਡੀਆ ਤੇ ਉਦੋਂ ਸਾਹਮਣੇ ਆਈ ਸੀ। ਪਰ ਵੱਡੀ ਖਬਰ ਇਸ ਵੇਲੇ ਦੀ ਇਹੀ ਹੈ ਕਿ Sunanda Sharma ਤੇ Pinky Dhaliwal ਦੇ ਵਿੱਚ ਵੀ ਹੁਣ ਸਮਝੌਤਾ ਹੋ ਚੁੱਕਿਆ ਹੈ। ਪਰ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਵੇਖਣਾ ਹੋਵੇਗਾ ਕਿ Pinky Dhaliwal ਤੇ Sunanda Sharma ਇਕੱਠੇ ਇੰਡਸਟਰੀ ਦੇ ਵਿੱਚ ਫਿਰ ਨਜ਼ਰ ਆਉਂਦੇ ਨੇ ਜਾਂ ਨਹੀਂ, ਕੀ ਇਹ ਦੋਨੋਂ ਇਕੱਠੇ ਕੰਮ ਕਰਨਗੇ ਜਾਂ ਨਹੀਂ। ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ।